ਵਾਹਿਗੁਰੂ ਵਾਹਿਗੁਰੂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨ। ਤੁਮਰੀ ਮਹਿਮਾ ਵਰਨ ਨ ਸਕੋ, ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾਇ ਹੈ ਸਵਾਉ, ਜਨ ਕੈ ਸੰਗ ਚਿਤ ਆਵੈ ਨਾਉ। ਸੇਵਾ ਕੋ ਦੋਏ ਭਏ ਕਬੀਰ, ਸੇਵਾ ਕੋ ਦੋਏ ਭਲੇ ਕਬੀਰ, ਸੇਵਾ ਕੋ ਦੋਏ ਭਲੇ। ਦੋਏ ਭਲੇ ਕਬੀਰ, ਸੇਵਾ ਕੋ ਦੋਏ ਭਲੇ। ਇਕ ਸੰਤ ਇਕ ਰਾਮ, ਇਕ ਸੰਤ ਇਕ ਰਾਮ, ਸੇਵਾ ਕੋ ਦੋਏ ਭਲੇ ਕਬੀਰ, ਸੇਵਾ ਕੋ ਦੋਏ ਭਲੇ।
ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ, ਸੰਤ ਜਪਾਵੇ ਨਾਮ। ਸੇਵਾ ਕੋ ਦੋਏ ਭਲੇ ਕਬੀਰ, ਸੇਵਾ ਕੋ ਦੋਏ ਭਲੇ ਕਬੀਰ, ਸੇਵਾ ਕੋ ਦੋਏ ਭਲੇ। ਏਕ ਸੰਤ ਏਕ ਰਾਮ, ਏਕ ਸੰਤ ਏਕ ਰਾਮ, ਸੇਵਾ ਕੋ ਦੋਏ ਭਲੇ ਕਬੀਰ, ਸੇਵਾ ਕੋ ਦੋਏ ਭਲੇ ਕਬੀਰ, ਸੇਵਾ ਕੋ, ਸੇਵਾ ਕੋ, ਸੇਵਾ ਕੋ ਦੋਏ ਭਲੇ। ਧੰਨ ਧੰਨ ਸਾਹਿਬ ਸਤਿਗੁਰੂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਦੇ ਚਰਨਾਂ ਵਿੱਚ ਸਾਰੀਆਂ ਸੰਗਤਾਂ ਅੱਜ ਕਵੀ ਚੂੜਾਮਣੀ Bhai Santokh Singh Ji ਤਿਨਾਂ ਦੀ ਇਸ ਪਵਿੱਤਰ ਹਵੇਲੀ ਦੇ ਅੱਜ ਜੋ ਸੇਵਾ ਆਰੰਭ ਹੋਣੀ ਹੈ, ਸਾਰੀਆਂ ਸੰਗਤਾਂ ਅੱਜ ਪਹੁੰਚੇ ਹਾਂ। ਸਿੰਘ ਸਾਹਿਬ ਜੀ ਜਥੇਦਾਰ ਗਿਆਨੀ ਸ਼ੇਰ ਸਿੰਘ ਜੀ, ਜਿਨ੍ਹਾਂ ਦੇ ਹਿੱਸੇ ਵਿੱਚ ਪੰਥ ਦੀ ਬੜੀ ਵੱਡੀ ਮਹਾਨ ਸੇਵਾ ਆਈ ਹੈ, ਜਿਨ੍ਹਾਂ ਨੇ ਇਹ ਸੇਵਾ ਆਰੰਭ ਕੀਤੀ ਹੈ ਤੇ ਐਡਾ ਮਾਣ ਸਤਿਗੁਰ ਪਾਤਸ਼ਾਹ ਨੇ ਉਹਨਾਂ ਦੀ ਝੋਲੀ ਦੇ ਵਿੱਚ ਪਾਇਆ। ਅੱਜ ਸਾਰੀਆਂ ਸੰਗਤਾਂ ਇਸ ਅਸਥਾਨ ਤੇ ਪਹੁੰਚ ਕਰਕੇ ਹਾਜ਼ਰੀਆਂ ਭਰ ਰਹੇ ਹੋ। ਆਓ ਸ਼ਬਦ ਦੀਆਂ ਹਾਜ਼ਰੀ ਇੱਕ ਦੁਲਾਣੀ ਹੈ। ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਬੈਠ ਕਰਕੇ ਗੁਰੂ ਹਜ਼ੂਰੀ ਅੰਦਰ ਸਰਵਣ ਕਰ ਰਹੇ ਹੋ। ਅਸੀਸ ਬਖਸ਼ਣਾ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਬਖਸ਼ਿਸ਼ ਰਹਿਮਤ ਕੀਤੀ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਕਵੀ ਜੀ ਦਾ ਆਉਣਾ ਇੱਕ ਮਹਾਨ ਕਾਰਜ ਸੀ ਇਸ ਸੰਸਾਰ ਤੇ।
ਜਿਨ੍ਹਾਂ ਨੇ ਆ ਕਰਕੇ ਸਤਿਗੁਰੂ ਦਾ ਦਸ ਪਾਤਸ਼ਾਹੀਆਂ ਦਾ ਜੀਵਨ ਇਸ ਤਰ੍ਹਾਂ ਲਿਖਿਆ ਜਿਸ ਤਰ੍ਹਾਂ ਹੂਬਹੂ ਸਤਿਗੁਰੂ ਸੱਚੇ ਪਾਤਸ਼ਾਹ ਨੇ ਪ੍ਰਤੱਖ ਰੂਪ ਬੈਠ ਕਰਕੇ ਆਪਣਾ ਜੀਵਨ ਆਪ ਕਵੀ ਜੀ ਦੇ ਕੋਲੋਂ ਲਿਖਾਇਆ। ਐਸੇ ਮਹਾਨ ਕਵੀ ਜਿਨ੍ਹਾਂ ਦੀ ਰਚਨਾ ਸੰਸਾਰ ਦੀ ਕੋਈ ਵੀ ਰੀਸ ਨਹੀਂ ਕਰ ਸਕਦੀ। ਕੋਈ ਵੀ ਕਵੀ ਜਿਹੜਾ ਹੈ ਭਾਈ ਸਾਹਿਬ ਦੀ ਇਸ ਕਾਵਿ ਰਚਨਾ ਦੀ, ਕਾਵਿ ਸ਼ੈਲੀ ਦੀ ਰੀਸ ਨਹੀਂ ਕਰ ਸਕਦਾ, ਜਿਨ੍ਹਾਂ ਨੇ ਸਤਿਗੁਰੂ ਸਾਹਿਬਾਨ ਦਾ ਜੀਵਨ ਬੜੇ ਵਧੀਆ ਢੰਗ ਦੇ ਨਾਲ ਬਿਆਨ ਕੀਤਾ ਤੇ ਸਾਡੇ ਪੰਥ ਦੀ ਝੋਲੀ ਦੇ ਵਿੱਚ ਪਾਇਆ। ਆਓ ਸਾਰੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੁੜ ਕਰਕੇ ਬੇਨਤੀ ਕਰਨੀ, ਮਹਾਰਾਜ ਕਿਰਪਾ ਕਰਨੀ, ਕਾਰਜ ਜਲਦੀ ਤੋਂ ਜਲਦੀ ਸੰਪੂਰਨ ਹੋਣ ਤਾਂ ਜੋ ਸੰਗਤਾਂ ਵੱਧ ਤੋਂ ਵੱਧ ਆ ਕੇ ਲਾਹਾ ਲੈ ਸਕਣ। ਤੋਸੋ ਨ ਦਾਨੀ ਨਮੋ ਸੋ ਭਿਖਾਰੀ, ਤੋਸੋ ਨ ਦਾਨੀ ਨਮੋ ਸੋ ਭਿਖਾਰੀ, ਤੋਸੋ ਨ ਦਾਨੀ ਨਮੋ ਸੋ ਭਿਖਾਰੀ, ਤੋਸੋ ਨ ਨਾਥ ਅਨਾਥ ਨਮੋ ਸਰ, ਤੋਸੋ ਨ ਨਾਥ ਅਨਾਥ ਨਮੋ ਸਰ, ਤੋਸੋ ਨ ਦਾਨੀ ਨਮੋ ਸੋ ਭਿਖਾਰੀ, ਤੋਸੋ ਨ ਦਾਨੀ ਨਮੋ ਸੋ ਭਿਖਾਰੀ। ਮੋਸੋ ਨ ਦੀਨ ਦਿਆਲ ਨ ਤੋਸਰ, ਮੋਸੋ ਅਗਿਆਨ ਨ ਤੋਸੋ ਵਿਚਾਰੀ।
ਮੋਸੋ ਨ ਦੀਨ ਦਿਆਲ ਨ ਤੋਸਰ, ਮੋਸੋ ਅਗਿਆਨ ਨ ਤੋਸੋ ਵਿਚਾਰੀ। ਮੋਸੋ ਅਗਿਆਨ ਨ ਤੋਸੋ ਵਿਚਾਰੀ। ਮੋਸੋ ਅਗਿਆਨ ਨ ਤੋਸੋ ਵਿਚਾਰੀ। ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਤੋਸੋ ਨ ਨਾਥ ਅਨਾਥ ਨ ਮੋਸਰ। ਤੋਸੋ ਨ ਨਾਥ ਅਨਾਥ ਨ ਮੋਸਰ। ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਮੋਸੋ ਨ ਪਤਿਤ ਨ ਪਾਵਨ ਤੋਸਰ। ਮੋਸੋ ਬਿਕਾਰੀ ਨ ਤੋਸੋ ਉਪਕਾਰੀ। ਮੋਸੋ ਨ ਪਤਿਤ ਨ ਪਾਵਨ ਤੋਸਰ। ਮੋਸੋ ਬਿਕਾਰੀ ਨ ਤੋਸੋ ਉਪਕਾਰੀ। ਮੋਸੋ ਬਿਕਾਰੀ ਨ ਤੋਸੋ ਉਪਕਾਰੀ। ਮੋਸੋ ਬਿਕਾਰੀ ਨ ਤੋਸੋ ਉਪਕਾਰੀ।
ਸੋ ਨ ਦਾਨੀ ਨ ਮੋ ਸੋ ਭਿਖਾਰੀ। ਤੋਸੋ ਨ ਦਾਨੀ ਨ ਮੋ ਸੋ ਭਿਖਾਰੀ। ਤੋਸੋ ਨ ਨਾਥ ਅਨਾਥ ਨ ਮੋਸਰ। ਤੋਸੋ ਨ ਨਾਥ ਅਨਾਥ ਨ ਮੋਸਰ। ਤੋਸੋ ਨ ਦਾਨੀ ਨ ਮੋ ਸੋ ਭਿਖਾਰੀ। ਤੋਸੋ ਨ ਦਾਨੀ ਨ ਮੋ ਸੋ ਭਿਖਾਰੀ। ਮੇਰੇ ਹੈ ਅਵਗੁਣ ਤੂੰ ਗੁਣ ਸਾਗਰ। ਜਾਤ ਰਸਾਤਲ ਓਟ ਤਿਹਾਰੀ। ਆਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਮੇਰੇ ਅਵਗੁਣ ਸਭ ਅਵਗੁਣ ਮੈਂ ਗੁਣ ਨਹੀਂ ਕੋਈ। ਕਿਉ ਕਰ ਕੰਤ ਮਿਲਾਵਾ ਹੋਈ। ਕਿਉ ਕਰ ਕੰਤ ਮਿਲਾਵਾ ਹੋਈ। ਨਾ ਮੈਂ ਰੂਪ ਨਾ ਬੰਕੇ ਨੈਣਾ, ਨਾ ਕੁਲ ਢੰਗ ਨਾ ਮੀਠੇ ਬੈਣਾ। ਨਾ ਕੁਲ ਢੰਗ ਨਾ ਮੀਠੇ ਬੈਣਾ। ਮੇਰੇ ਅਵਗੁਣ ਤੂੰ ਗੁਣ ਸਾਗਰ। ਜਾਤ ਰਸਾਤਲ ਓਟ ਤਿਹਾਰੀ। ਜਾਤ ਰਸਾਤਲ ਓਟ ਤਿਹਾਰੀ। ਜਾਤ ਸਾਤ ਓਟ ਤਿਹਾਰੀ, ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਤੋਸੋ ਨ ਨਾਥ ਅਨਾਥ ਨ ਮੋਸਰ, ਤੋਸੋ ਨ ਨਾਥ ਅਨਾਥ ਨ ਮੋਸਰ, ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਤੋਸੋ ਨ ਦਾਨੀ ਨ ਮੋਸੋ ਭਿਖਾਰੀ। ਤੋਸੋ ਨ ਦਾਨੀ ਨ ਮੋਸੋ ਭਿਖਾਰੀ।
ਆਓ ਸਾਧ ਸੰਗਤ ਦੀ ਸੇਵਾ ਪ੍ਰਵਾਨ ਕਰਨੀ। ਆਪ ਜੀ ਬੜੇ ਵਡਭਾਗੇ ਹੋ ਜਿਹੜੇ ਬੈਠ ਕਰਕੇ ਮਹਾਂਪੁਰਖਾਂ ਦੀ ਇਸ ਧਰਤੀ ਤੇ ਹਾਜ਼ਰੀਆਂ ਲਾ ਰਹੇ ਹੋ। ਔਰ ਸਾਰੀਆਂ ਸੰਗਤਾਂ ਨੇ ਵਾਰੋ ਵਾਰੀ ਹਾਜ਼ਰੀ ਲਾਉਣੀ ਹੈ। ਸੋ ਇਤਨੀਆਂ ਸੇਵਾਵਾਂ ਪ੍ਰਵਾਨ ਕਰਨੀਆਂ, ਬਾਣੀ ਪੜ੍ਹਦੇ ਹਾਂ, ਕੀਰਤਨ ਕਰਦੇ ਹਾਂ, ਭੁੱਲਾਂ ਬਖਸ਼ਣੀਆਂ। ਕੋਟਾਨ ਕੋਟ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਸਾਡੇ ਵਿੱਦਿਆ ਦਾਤੇ ਮਰਤਨ ਗਿਆਨੀ ਸ਼ੇਰ ਸਿੰਘ ਜੀ, ਜਿਨ੍ਹਾਂ ਦੀ ਅਸੀਸਾਂ ਦੇ ਸਦਕਾ ਆਪ ਜੀ ਦੀ ਸੇਵਾ ਦੇ ਵਿੱਚ ਹਾਂ। ਭੁੱਲਾਂ ਚੁੱਕੀ ਦੀ ਖਿਮਾ ਬਖਸ਼ਣੀ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।